ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Maan batinde wale। ਪਿਛਲੇ ਦਿਨੀ ਜਗਰਾਵਾਂ ਦੇ ਵਿੱਚ ਇੱਕ ਪੰਜਾਬੀ ਟਰੇਡਰ ਦਾ ਮਰਡਰ ਹੁੰਦਾ ਹੈ ਤੇ ਉਹਦੀ ਗੱਡੀ ਨੂੰ ਵੀ ਅੱਗ ਲਾ ਕੇ ਸਾੜ ਦਿੱਤਾ ਜਾਂਦਾ ਹੈ। ਅੱਜ ਉਹਨਾਂ ਦੀ ਅੰਤਿਮ ਅਰਦਾਸ ਸੀਗੀ, ਹੈ ਨਾ, ਪਾਠ ਦੇ ਭੋਗ ਸੀਗੇ ਤੇ ਉੱਥੇ ਪਹੁੰਚੇ ਹੋਏ ਆ। ਉਹਦੇ ਭਰਾ ਨਾਲ ਵੀ ਗੱਲਬਾਤ ਕਰਾਂਗੇ, ਉੱਥੇ ਹੋਰ ਵੀ ਜਿੰਨੇ ਕੋਈ ਸੱਜਣ ਬੇਲੀ ਹੋਏ ਗੱਲਬਾਤ ਕਰਾਂਗੇ। ਅਸਲ ਦੇ ਵਿੱਚ ਕਿੱਦਾਂ ਦਾ ਸੁਭਾਅ ਸੀ ਮਾਲਕਾ ਉਹਦਾ। ਨਿੱਕਾ ਜਿਹਾ ਬੱਚਾ ਤੁਸੀਂ ਦੇਖਿਆ ਤਸਵੀਰ ਦੇ ਵਿੱਚ, ਜੌੜੇ ਦੋ ਨਿੱਕੇ ਨਿੱਕੇ ਬੱਚੇ ਸੀਗੇ, ਬਹੁਤ ਆ ਬੱਚਾ ਉਹਦਾ। ਮਾਤਾ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਸੀਂ ਇਹਨਾਂ ਦੇ ਗੁਆਂਢ ਚ ਜੀ?
ਹਾਂਜੀ, ਅਸੀਂ ਇਹਨਾਂ ਦੇ ਗੁਆਂਢੀ ਆ, ਸਾਡੇ ਨਹੀਂ ਕੀਤੀ ਆ।
ਕਿਵੇਂ ਸੀ ਮੁੰਡੇ ਦਾ ਸੁਭਾਅ ਜੀ?
ਮੁੰਡਾ ਬਿਲਕੁਲ ਬਹੁਤ ਵਧੀਆ ਸੀ, ਵਧੀਆ ਰਿਲੇਸ਼ਨ 'ਚ ਰਹਿੰਦੇ ਸੀ, ਕੋਈ ਐਸੀ ਗੱਲਬਾਤ ਨਹੀਂ ਸੀ, ਕਿਸੇ ਨੂੰ ਉੱਚਾ ਨੀਵਾਂ ਨਹੀਂ ਸੀ ਬੋਲਿਆ ਕਦੇ ਵੀ।
ਹੂੰ ਹੂੰ
ਦੋ ਘੜੀਆਂ ਕਦੇ ਆਏਂ ਨਹੀਂ ਸੀ ਦੇਖਿਆ ਵੀ ਅਸੀਂ ਕੁੱਤੇ ਨੂੰ ਗਾਲ ਕੱਢੀ, ਬੰਦੇ ਨੂੰ ਤਾਂ ਬੱਚੇ ਨੇ ਬੋਲਣਾ ਕੀ ਸੀਗਾ, ਹਨਾ।
ਹੂੰ
ਇੰਨਾ ਵਧੀਆ ਸੀ, ਅੱਜ ਉਹਦੀ ਨੇਕੀ ਨੂੰ ਰੋਂਦੇ ਆ ਬੱਚਾ।
ਹੂੰ
ਚਲੋ ਜਿਹੜੀ ਘਟਨਾ ਹੋਈ ਹੈ ਨਾ, ਇਹ ਗਲਤ ਗੱਲ ਹੋਈ ਹੈ।
ਹੂੰ
ਜੇਕਰ ਉਹਨਾਂ ਨੇ ਬੱਚਿਆਂ ਨੇ ਬਾਹਰ ਕਰਨਾ ਸੀ, ਜਿਵੇਂ ਉਹ ਆਪਣੇ 10 ਬੰਦੇ ਲੈ ਕੇ ਆਏ ਸੀ, ਤਾਂ ਇਹ ਦੱਸ ਕੇ ਆਉਂਦੇ, ਹਨਾ, ਵੀ ਉਹ ਦੱਸ ਕੇ ਆਉਂਦੇ, ਫਿਰ ਬੱਚਾ ਆਪਦਾ ਵੀ ਕੋਈ ਕਾਰਵਾਈ ਕਰਦਾ, ਹਨਾ, ਉਹ ਵੀ ਦੇਖਦਾ ਵੀ ਕੀ ਗੱਲ ਹੋਈ ਆ, ਉਹਨੂੰ ਦੱਸ ਕੇ ਆਉਂਦੇ। ਇਹ ਨਾਲ ਬਹਿ ਕੇ ਖਾ ਕੇ ਗਦਾਰੀ ਨਹੀਂ ਸੀ ਕਰਨੀ।
ਮੁੰਡੇ ਨੇ ਤਰੱਕੀ ਕਿੰਨੇ ਕੁ ਟਾਈਮ 'ਚ ਕਰ ਲਈ?
ਮੁੰਡੇ ਨੇ ਤਰੱਕੀ ਤਕਰੀਬਨ 3-4 ਸਾਲ ਚ ਕੀਤੀ ਹੈ, 4 ਸਾਲ 5 ਚ ਤਰੱਕੀ ਕੀਤੀ ਹੈ ਬੱਚੇ ਨੇ।
ਲੱਗਦੇ ਸੀ ਲੋਕ ਗੱਲਾਂ ਕਰਦੇ ਸੀ?
ਬਿਲਕੁਲ, ਬੱਚੇ ਲੋਕ ਇਹ ਕਹਿ ਰਹੇ ਸੀ ਵੀ ਇੰਨੀ ਗਲੀ ਗੁਆਂਢ 'ਚ ਇਹ ਸੀ ਵੀ ਇੰਨਾ ਵਧੀਆ ਰਹਿੰਦਾ ਸੀ ਬੱਚਾ, ਵੀ ਆਪਦੇ ਪੈਰਾਂ ਸਿਰ ਰੁੜ ਕੇ। ਦੇਖੋ ਜੀ, ਪਹਿਲਾਂ ਜਿਹੜਾ ਬੱਚੇ ਦਾ ਮਾਂ ਪਿਓ ਸੀ ਨਾ, 2 ਸਾਲ ਦਾ ਬੇਟਾ ਸੀ ਜਦੋਂ ਇਹਦੇ ਪਿਓ ਦੀ ਡੈਥ ਹੋ ਗਈ ਸੀ।
ਅੱਛਾ
ਬੇਟੇ ਦਾ ਜਨਮ ਬਾਅਦ ਦਾ, ਭੈਣ 2 ਸਾਲ ਦੀ ਸੀ, ਹਨਾ।
ਅੱਛਾ।
ਮਾਂ ਨੇ ਬੜੇ ਔਖੇ ਪਾਲੇ ਨੇ ਬੱਚੇ ਇਹਨਾਂ ਨੇ। ਬੱਚੇ ਜਿਹੜੀ ਇਹਦੀ ਵਾਈਫ ਹੈ ਮੁੰਡੇ ਦੀ, ਜਗਜੀਤ ਸਿੰਘ ਦੀ, ਉਹ ਵੀ ਆਪਣੀ ਮਾਂ ਦੇ ਘਰ 2 ਸਾਲ ਦੀ ਸੀ, ਪਿਓ ਦੀ ਡੈਥ ਹੋ ਗਈ ਸੀ। ਉਹਦੀ ਮਾਂ ਨੇ ਵੀ ਬਹੁਤ ਔਖੀ ਹੋ ਕੇ ਪਾਲਿਆ ਸੀ ਉਹਨੂੰ। ਦੋ ਘਰਾਂ ਦੇ ਵਿੱਚ ਅੱਜ ਦੀਵਾ ਜਮੀ ਗੁੱਲ ਕਰ।
ਉਹ ਕਿਹੜੇ ਵਿਆਹ ਕਿਹੜੇ ਪਿੰਡ ਸੀ?
ਪਿੰਡ ਸੱਜਿਆ।
ਸੱਜਿਆ। ਦੋ ਮੁੰਡੇ ਸੀ ਉਹਨਾਂ ਨਿੱਕੇ ਨਿੱਕੇ।
ਹਾਂਜੀ ਹਾਂਜੀ, ਬੇਟੇ ਉਹਦੇ ਆਪਣੇ ਜਗਜੀਤ ਸਿੰਘ ਦੇ 2 ਸਾਲ ਦੇ ਬੱਚੇ ਆ। 2 ਸਾਲ ਦੇ ਬੱਚਿਆਂ ਨੂੰ ਦੇਖੋ ਹੁਣ ਆਪਾਂ ਹਰ ਇੱਕ ਘਰ ਦੇ ਵਿੱਚ ਕਿੰਨੇ ਮਾਪੇ ਨੂੰ ਲੋੜਦੇ ਆ, ਬੱਚੇ ਮਾਸੂਮ ਆ, ਕਿਹੜੇ ਹਿਸਾਬ ਨਾਲ ਪਾਲਣਗੇ?
ਹੂੰ।
ਜਦੋਂ ਹੁਣ ਉਹ 10 ਆ ਗਏ, ਜੇ 10 ਨੇ ਬਾਹਰ ਕਰਨਾ ਸੀ, ਕੋਈ ਲਾਗ ਡਾਟ ਸੀ।
ਸੋਨੂੰ ਕੀ ਲੱਗਦਾ ਉਹਦੀ ਤਰੱਕੀ ਵੈਰੀ ਬਣ ਗਈ ਉਹਦੀ?
ਹਾਂ ਜੀ, ਬਸ ਉਹਨੂੰ ਵੇਖ ਕੇ ਬੱਚੇ ਨੂੰ ਜਰਿਆ ਨਹੀਂ ਉਹਨਾਂ ਨੇ।
ਜਦੋਂ ਉਹ ਮੋਟਰਸਾਈਕਲ ਤੇ ਹੋਊਗਾ ਉਦੋਂ ਕੋਈ ਨਹੀਂ ਕੁਛ ਕਹਿੰਦਾ ਹੁਣ ਉਹਨੂੰ, ਹਨਾ?
ਨਾ ਜੀ, ਵੈਸੇ ਅਸੀਂ ਮੋਟਰਸਾਈਕਲ ਤੇ ਬੇਟਾ ਜਾਂਦਾ ਹੀ ਨਹੀਂ ਦੇਖਿਆ ਸ਼ੁਰੂ ਤੋਂ, ਐਵੇਂ ਕਹਿ ਦਈਏ ਅਸੀਂ।
ਸ਼ੁਰੂ ਤੋਂ ਗੱਡੀ ਤੇ ਰਿਹਾ।
ਸ਼ੁਰੂ ਤੋਂ ਉਹਦੇ ਮਾਂ-ਬਾਪ ਦੀ ਗੱਡੀ ਲਈ ਹੋਈ ਸੀ ਛੋਟੀਆਂ, ਪਹਿਲਾਂ ਉਹਦੇ ਬਾਪ ਦੀਆਂ ਗੱਡੀਆਂ ਨੇ ਪਾਈਆਂ ਹੋਈਆਂ ਗੱਡੀਆਂ, ਯੂਨੀਅਨ ਦੇ ਵਿੱਚ ਪ੍ਰਧਾਨ ਸੀਗੇ, ਗੱਡੀਆਂ ਚੱਲਦੀਆਂ ਨੇ, ਕੋਈ ਆਏ ਨਹੀਂ ਸੀਗਾ ਮਾੜਾ ਮੋਟਾ।
ਹੂੰ
ਚਲੋ ਬਚਪਨ ਤੋਂ ਮਾਂ ਨੇ ਪਾਲ ਲਏ, ਔਖੀ ਸੌਖੀ ਹੋ ਕੇ ਪਾਲੇ ਨੇ ਬੱਚਿਆਂ ਉਹਨਾਂ ਦੀ ਜ਼ਿੰਦਗੀ ਲਾਈਫ ਵਧੀਆ ਬਣਾ ਕੇ ਦਿੱਤੀ, ਵਧੀਆ ਬਣਾ ਕੇ। ਹੁਣ ਆਪਾਂ ਨੂੰ ਵੀ ਪਤਾ, ਪਹਿਲੀ ਪੌੜੀ ਚੜ੍ਹਦਾ ਚੜ੍ਹਦਾ ਬੱਚੇ ਨੇ 10 ਪੌੜੀਆਂ 12ਵੀਂ ਪੌੜੀ 'ਚ ਕਲੀਅਰ ਹੋਇਆ।
ਹੂੰ।
ਕਲੀਅਰ ਹੋ ਕੇ ਉਹਨੇ ਆਦੇ ਪੈਰ ਲਾਏ, ਪੈਰ ਲਾ ਕੇ ਆਦੀ ਮਾਂ-ਬਾਪ ਨੂੰ ਸਹਾਰਾ ਬਣਿਆ, ਸਭ ਕੁਝ ਕੀਤਾ। ਹੁਣ ਇਸ ਟਾਈਮ ਸਾਨੂੰ ਬਹੁਤ ਦੁੱਖ ਲੱਗਿਆ, ਬਹੁਤ ਜ਼ਿਆਦਾ ਦੁੱਖ ਲੱਗਿਆ।
ਬਹੁਤ ਔਖਾ ਨਾ, ਨਿੱਕੇ ਨਿੱਕੇ ਬੱਚੇ।
ਹੁਣ ਜਿਹੜੇ ਬੰਦੇ ਕਹਿੰਦੇ ਨੇ ਫਿਰ ਵੀ ਲਓ ਜੀ ਇਹ ਵਰਤ ਨਹੀਂ ਸਕਿਆ, ਅਸੀਂ ਇਹ ਤੇ ਵਰਤੇ ਆ, ਐਂ ਕੀਤਾ, ਬਿਲਕੁਲ ਗਲਤ ਗੱਲ ਆ। ਬੱਚੇ ਨੇ ਉਹਨੇ ਆਪਦੇ ਸ਼ੌਂਕ ਨੂੰ ਰੱਖੇ ਸੀ, ਕੋਈ ਲੋਕਾਂ ਨੂੰ ਮਾਰਨ ਦੀ ਖਾਤਰ ਥੋੜ੍ਹਾ ਖਰੀਦਿਆ ਸੀ ਉਹ।
ਹੂੰ।
ਬੱਚੇ ਲੋਕਾਂ ਨੂੰ ਮਾਰਨ ਦੀ ਖਾਤਰ ਨਹੀਂ ਸੀ ਉਹਨੇ ਰੱਖਿਆ ਪਿਸਟਲ। ਜੇ ਉਹਨਾਂ ਨੇ ਵਾਰ ਕਰਨਾ ਸੀ, ਉਹਦਾ ਸ਼ੌਂਕ ਨੂੰ ਰੱਖਿਆ ਸੀ। ਜੇ ਉਹ ਇਹੋ ਜਿਹਾ ਹੁੰਦਾ ਤਾਂ ਫਿਰ ਉਹ ਵੀ ਹਥਿਆਰ ਚਲਾ ਲੈਂਦਾ।
ਹੂੰ
ਉਹ ਬੇਭੇਸੇ ਚ ਆਏ ਨੇ, ਬੱਚੇ ਨੂੰ ਬੇਭੇਸੇ ਚ ਦੱਸ ਕੇ ਆਏ ਨੇ।
ਹੂੰ
ਇਹ ਬਹੁਤ ਦੁਨੀਆ ਤੇ ਕਹਿਰ ਵਿਧ ਗਿਆ, ਪਰ ਜੇਕਰ ਆਪਾਂ ਆਪਦੇ ਬੱਚੇ ਬਚਾਉਣੇ ਚਾਹੁੰਦੇ ਆ, ਕੋਈ ਵੀ ਪੀੜ੍ਹੀ ਗਾਂਹ ਦੀ ਬਚਾਉਣੇ ਚਾਹੁੰਦੇ ਆ, ਇਹਦੇ ਵਿੱਚ ਸੇਫਟੀ ਜ਼ਰੂਰੀ ਹੋਣੀ ਚਾਹੀਦੀ ਆ। ਸਰਕਾਰ ਨੂੰ ਦੱਸਣਾ ਚਾਹੀਦਾ ਵੀ ਐਂ ਤਾਂ ਅਨੇਕਾਂ ਹੀ ਮਾਵਾਂ ਦੇ ਪੁੱਤ ਚੱਕ ਦਿਆ ਕਰਨਗੇ। ਉਹ ਮੌਤ ਦੀ ਸਜ਼ਾ ਹੀ ਮੌਤ ਹੋਣੀ ਚਾਹੀਦੀ ਆ। ਇਹਦੇ ਵਿੱਚ ਐਲਾਨ ਅਸੀਂ ਜ਼ਰੂਰ ਦੇਵਾਂਗੇ ਵੀ ਮੌਤ ਦੀ ਸਜ਼ਾ ਹੀ ਮੌਤ ਹੋਣੀ ਚਾਹੀਦੀ ਆ। ਉਹ ਤਾਂ ਫੇਰ ਵੀ ਜੇਲ੍ਹ 'ਚ ਦੋ ਸਰਕਾਰ 2 ਸਾਲ ਆਜੂ, ਕੋਈ ਤੇਰੇ ਮੇਰੇ ਕਾ ਹਮਦਰਦੀ ਉੱਠੂ ਭਰ ਕੇ ਰਹੀ ਦੇ ਆਉਣਗੇ ਉਹਨੂੰ ਜ਼ਮਾਨਤੀ ਦੇ ਕੇ, ਉਹ ਜ਼ਮਾਨਤ ਤੇ ਆ ਸਕਦੇ ਆ ਨਾ, ਕੋਈ ਵੀ ਵਾਰਦਾਤ ਕਰ ਸਕਦਾ।
ਹੂੰ। ਉਹਨਾਂ ਜਵਾਕਾਂ ਨੂੰ, ਨਿੱਕੇ ਨਿੱਕਿਆਂ ਨੂੰ ਪਿਓ ਨਹੀਂ ਮਿਲਣਾ।
ਜਿਹੜਾ ਬੰਦਾ ਉਹ ਐਡਾ ਬੇਕਰਕ ਮਿਲ ਗਿਆ, ਉਹ ਕਿਸੇ ਤੇ ਵੀ ਫੇਰ ਕਰ ਸਕਦੀ ਹੈ।
ਹੂੰ
ਸਾਡੀ ਤੇ ਇਹੀ ਸਿੱਖਿਆ ਵਾ ਵੀ ਜ਼ਰੂਰ ਹੀ ਉਹਨਾਂ ਨੂੰ ਮੌਤ ਦੀ ਸਜ਼ਾ ਮੌਤ ਹੋਣੀ ਚਾਹੀਦੀ ਆ। ਮਾਂ ਨੂੰ ਸਬਰ ਆਏਗਾ, ਉਹਦੇ ਮਾਂ ਤਾਂ ਚਲੋ ਉਮਰ ਭੁਗਤ ਦੀ ਮੰਨ ਲਓ, ਪਰ ਟੱਬਰ ਨੂੰ ਕਦੋਂ ਮਿਲੇਗਾ?
ਹੂੰ
ਤੁਸੀਂ ਵੀ ਬੱਚਿਆਂ ਵਾਲੇ ਪਰਿਵਾਰ ਵਾਲੇ, ਬੱਚੇ ਇੱਕ ਘੰਟਾ ਮਾਂ ਨੂੰ ਮਿਲੇ ਨਾ, ਤੁਹਾਡਾ ਕੀ ਮਨ ਕਹਿੰਦਾ?
ਬਿਲਕੁਲ।
ਉਹਦੇ ਬੱਚਿਆਂ ਨੇ ਆਪਦੀ ਮਾਂ ਬਾਪ ਦੀ ਫੋਟੋ ਦੇਖ ਕੇ ਕਿੰਨਾ ਬਰਲਾਪ ਕੀਤਾ, ਪਾਪਾ ਕਦ ਮਿਲੇਗਾ?
ਹੂੰ
ਦੀਵਾ ਦੁਨੀਆ ਤੋਂ ਚਲਿਆ ਗਿਆ ਨਾ। ਇਹ ਜ਼ਰੂਰੀ ਹੈ ਸਰਕਾਰ ਨੂੰ, ਕੋਈ ਵੀ ਭੈਣ ਭਾਈ ਆ, ਅੱਜ ਇਹਨਾਂ ਤੇ ਕੱਲ੍ਹ ਨੂੰ ਕਿਸੇ ਹੋਰ ਤੇ ਵੀ ਹੋ ਸਕਦੀ ਹੈ।
ਹੂੰ
ਇਹਦਾ ਇਨਸਾਫ ਮਿਲਣਾ ਚਾਹੀਦਾ। ਗੋਲੀ ਦਾ ਐਲਾਨ ਗੋਲੀ ਨਾਲ ਹੀ ਮਿਲ ਕਰੋ, ਫਾਂਸੀ ਦਿਓ, ਗੋਲੀ ਦਿਓ, ਕੁਛ ਵੀ ਕਰੋ।
ਹੂੰ।
ਬਾਹਰ ਕੈਨੇਡਾ ਅਮਰੀਕਾ ਵਿੱਚ ਕਿੰਨਾ ਕੁਛ ਹੁੰਦਾ ਹੈ।
ਕੁੱਲ ਮਿਲਾ ਕੇ ਉਹਦੀ ਤਰੱਕੀ ਤਰੱਕੀ ਉਹਦੀ ਵੈਰਨ ਬਣ ਗਈ ਤੇ ਉਹ ਕੋਈ ਜੈਲਸੀ ਬੰਦਾ ਉਹ ਰੱਖ ਰਿਹਾ ਸੀਗਾ, ਹਨਾ?
ਬੈਰਨ ਬਣ ਬਸ ਬਸ, ਹਾਂ, ਜੈਲਸੀ ਬੰਦੇ ਨੇ ਕੋਈ ਉਹਨੂੰ ਨਹੀਂ ਬਰਦਾਸ਼ਤ ਕੀਤਾ ਹਨਾ।
ਸਾਨੂੰ ਉਹਦੇ ਭਰਾ ਨੇ ਦੱਸਿਆ।
ਦੇਖੋ, ਅਸੀਂ ਕਦੇ ਬੱਚਾ ਉਹ ਆਏ ਨਹੀਂ ਸੀ ਦੇਖਿਆ ਵੀ ਅੱਜ ਰੋਲਦੇ ਫਿਰਦੇ ਆ ਜਾਂ ਕੁਛ ਵੀ ਆ। ਮਾਂ ਨੇ ਤੰਗੀ ਕੱਟੀ, ਬੱਚਿਆਂ ਨੂੰ ਤਲੀਆਂ ਚੋਗ ਚਗਾਇਆ, ਪਰ ਉਹਦੀ ਕਮਾਈ ਖਰਾਬ ਹੋ ਗਈ।
ਕਦੇ ਵੀ।
ਚਲੋ ਠੀਕ ਹੈ ਜੀ।
ਤਸਵੀਰ ਦੇ ਵਿੱਚ ਜੌੜੇ ਦੋ ਨਿੱਕੇ ਨਿੱਕੇ ਬੱਚੇ ਸੀਗੇ, ਬਹੁਤ ਆ ਬੱਚਾ ਉਹਦਾ ਬਹੁਤ ਗਰੀਬੀ ਦੇ ਵਿੱਚੋਂ ਉੱਠ ਕੇ ਇੱਥੋਂ ਤੱਕ ਪਹੁੰਚਿਆ ਸੀ ਤੇ ਪਰ ਬਾਈ ਜਰਿਆ ਨਹੀਂ ਗਿਆ। ਅਸਲ ਕਹਾਣੀ ਪਤਾ ਲੱਗ ਗਈ ਕਿ ਉਹਦਾ ਭਰਾ ਦੱਸੂਗਾ ਅਸਲ ਕੀ ਵਜ੍ਹਾ ਰਹੀ, ਕਾਹ ਤੋਂ ਉਹ ਬੰਦਾ ਰੰਜਿਸ਼ ਕਰਦਾ ਸੀ। ਆਓ ਆਪਾਂ ਸੁਣੀਏ ਉਹਦੇ ਭਰਾ ਤੋਂ ਬਾਈ।
ਪ੍ਰਸ਼ਾਸਨ ਜਾਂ ਜਿਹੜੀ ਲੀਗਲੀ ਕਾਰਵਾਈ ਆ ਉਹ ਹੋ ਰਹੀ ਆ, ਉਸ ਅਕੋਰਡਿੰਗ ਆਪਾਂ ਨੂੰ ਬਾਹਲੀ ਜਾਣਕਾਰੀ ਤਾਂ ਹੈ ਨਹੀਂ ਗੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜੀ, ਘਰ ਦੇ ਕਾਰੋਬਾਰ ਵੀ ਦੇਖਣੇ ਪੈਂਦੇ ਆ, ਘਰਦਿਆਂ ਨੂੰ ਵੀ ਸਾਂਭਣਾ, ਉਹ ਤੋਂ ਬਾਅਦ ਰੀਤੀ ਰਿਵਾਜ ਆ ਜਿਹੜੇ ਰਿਸ਼ਤੇਦਾਰਾਂ ਨੂੰ ਵੀ ਹੈਂਡਲ ਕਰਨਾ। ਸੋ ਮੈਨੂੰ ਬਾਹਲੀ ਜਾਣਕਾਰੀ ਤਾਂ ਦਿੱਤੀ ਨਹੀਂ ਗੀ ਉਹਨਾਂ ਨੇ, ਨਾ ਮੈਂ ਬਾਹਲਾ ਜਾਣਨ ਦੀ ਕੋਸ਼ਿਸ਼ ਕੀਤੀ ਆ। ਬਸ ਇੰਨਾ ਕੁ ਪਤਾ ਲੱਗਿਆ ਵੀ ਬਾਕੀ ਸਾਰੇ ਜਿਹੜੇ ਆ ਉਹ ਫੜ ਲਏ ਗਏ ਨੇ। ਬਸ ਉਹਨਾਂ 'ਚੋਂ ਇੱਕ ਸ਼ਾਇਦ ਪੀਤੂ ਨਾਮ ਆ ਜਿਹੜਾ ਉਹ ਰਮਨ ਸੀਗਾ, ਜਿਹਨੇ ਵੀਡੀਓ ਪਾਈ ਸੀ ਵੀ ਮੈਂ ਕਬੂਲ ਕਰਦਾ ਵਾਂ, ਉਹਦਾ ਬਸ ਇੱਕ ਛੋਟਾ ਬ੍ਰਦਰ ਆ ਪੀਤੂ, ਉਹ ਹਜੇ ਫਰਾਰ ਆ, ਉਹ ਹਜੇ ਸ਼ਾਇਦ ਫੜਿਆ ਨਹੀਂ ਗਿਆ। ਬਾਕੀ ਸਾਰੇ ਤਾਂ ਜੀ ਆਲਮੋਸਟ ਫੜ ਲਏ ਗਏ ਆ। ਦੇਖੋ, ਸਿਰਫ ਪਾਰਕਿੰਗ ਦਾ ਹੀ ਰੌਲਾ ਸੀਗਾ ਆਪਣਾ, ਨਾ ਕੋਈ ਪੈਲੀ ਪੂਲੀ ਦਾ ਰੌਲਾ ਸੀ, ਨਾ ਕੋਈ ਫੈਮਿਲੀ ਦਾ ਕੋਈ ਸੀਗਾ ਮੈਟਰ, ਬਸ ਇੱਕ ਪਾਰਕਿੰਗ ਦਾ ਹੀ ਰੌਲਾ ਸੀ। ਉਹਦੇ ਕਰਕੇ ਹੀ ਬਸ ਉਹਦੇ ਮਨ 'ਚ ਮੈਲ ਸੀ ਜਾਂ ਜੋ ਵੀ ਸੀਗਾ, ਉਹਨੇ ਕਤਲ ਨੂੰ ਅੰਜਾਮ ਦਿੱਤਾ। ਬਾਕੀ ਆਪਣੀ ਉਹਨਾਂ ਨਾਲ ਕੋਈ ਖਾਸ ਰੰਜਿਸ਼ ਤਾਂ ਹੈ ਨਹੀਂ ਸੀਗੀ। ਬਾਕੀ ਜਿਹੜੇ ਲੋਕ ਕਹਿੰਦੇ ਨੇ ਵੀ ਉਹ ਚੌੜ ਕਰਦਾ ਸੀ ਜਾਂ ਫੁਕਰਾ ਸੀਗਾ, ਦੇਖੋ ਵੀਰੇ, ਬੰਦੇ ਦਾ ਐਂ ਨਹੀਂ ਪਤਾ ਲੱਗਦਾ ਸੋਸ਼ਲ ਮੀਡੀਆ 'ਤੇ ਵੀ ਉਹ ਅੰਦਰੋਂ ਕਿੱਦਾਂ ਦਾ ਵਾ।
ਉਹਦੇ ਯਾਰ ਦੋਸਤ ਨੇ, ਉਹਦੀ ਫੈਮਿਲੀ ਆ, ਉਹਨੂੰ ਪਤਾ ਵੀ ਉਹ ਅੰਦਰੋਂ ਕਿੱਦਾਂ ਦਾ ਵਾ। ਹੁਣ ਅਸੀਂ ਬਹੁਤ ਗਰੀਬ ਘਰੋਂ ਉੱਠੇ ਹਾਂ, ਤੁਹਾਨੂੰ ਵੀ ਪਤਾ ਹੀ ਹੈ ਵੀਰੇ, ਸਾਰਾ ਕੁਝ ਹੀ ਇੰਸਟਾਗ੍ਰਾਮ 'ਤੇ ਸਾਰਾ ਕੁਝ ਹੀ ਆਪਣਾ ਮਤਲਬ ਬਿਆਨ ਹੀ ਕੀਤਾ ਹੋਇਆ ਵਾ। ਇੱਕ ਵੀਡੀਓ ਵੀਰੇ ਨੇ ਸਪੈਸ਼ਲ ਪਾਈ ਹੋਈ ਆ YouTube ਦੇ ਚੈਨਲ 'ਤੇ ਵੀ ਮੇਰੀ ਸਟੋਰੀ ਕੀ ਸੀਗੀ, ਵੀ ਕਿੱਦਾਂ ਕਿਹੜੇ ਘਰੋਂ ਉੱਠਿਆ ਸੀਗਾ। ਸੋ ਥੋੜ੍ਹਾ ਜਿਹਾ ਬੰਦੇ ਨੂੰ ਮਾਣ ਤਾਂ ਹੁੰਦਾ ਹੀ ਆ ਆਪਦੇ 'ਤੇ ਵੀ ਯਾਰ ਮੈਂ।
ਮਾਣ ਤਾਂ ਨਹੀਂ, ਮਿਹਨਤ ਦਾ ਮਾਣ ਨਹੀਂ ਕੀਤਾ ਤਾਂ ਕੀ ਕੀਤਾ?
ਹਾਂਜੀ, ਬਾਕੀ ਦੇਖੋ ਜੀ, ਦੇਖਣ ਵਾਲੇ ਨੇ ਤਾਂ ਐਂ ਕਹਿ ਦੇਣਾ ਵੀ ਫੁਕਰਾ ਸੀ, ਉਹਨੂੰ ਪਤਾ ਵੀ ਜਿਹੜਾ ਉਹਨੂੰ ਦਿਲੋਂ ਜਾਣਦਾ ਸੀ, ਅੰਦਰੋਂ ਜਾਣਦਾ ਸੀ।
ਕੋਈ ਪੁਲਿਸ ਨੇ ਤੁਹਾਨੂੰ ਦੱਸਿਆ ਵੀ ਉਹ ਬੰਦੇ ਦੇ ਦਿਮਾਗ 'ਚ ਕੀ ਆਇਆ, ਵੀ ਉਹ ਮੈਂਟਲ ਸੀ, ਕੀ ਸੀ, ਕੁਛ ਗੱਲਬਾਤ ਹੋਈ ਹੈ ਇਸ ਤਰੀਕੇ ਦੀ?
ਨਹੀਂ ਦੇਖੋ, ਮੈਂਟਲ ਤਾਂ ਨਹੀਂ ਉਹਨੂੰ ਕਹਿ ਸਕਦੇ, ਕਿਉਂਕਿ ਬਹੁਤ ਸ਼ਾਤਿਰ ਦਿਮਾਗ ਉਹਨੇ, ਚਲਾਕੀ ਨਾਲ, ਬਹੁਤ ਚਲਾਕੀ ਨਾਲ ਇਹ ਚੀਜ਼ ਕੀਤੀ ਆ, ਬਹੁਤ ਐਂ ਨਹੀਂ ਸੀਗਾ।
ਚਲਾਕ ਚਲਾਕ ਸੀ।
ਉਹ ਵੀ ਸਟੋਕ ਮਾਰਕੀਟ ਦਾ ਕੰਮ ਕਰਦਾ ਸੀਗਾ ਕਹਿੰਦੇ ਸੀ, ਸੁਣਿਆ ਹੀ ਆ ਮੈਂ ਤਾਂ ਉਹਨੂੰ ਜਾਣਦਾ ਵੀ ਨਹੀਂ ਪਰਸਨਲੀ, ਮੈਂ ਕਦੇ ਮਿਲਿਆ ਵੀ ਨਹੀਂ ਸੀ ਉਹਨੂੰ, ਅਤੇ ਮੈਂ ਸੁਣਿਆ ਹੀ ਆ ਵੀ ਉਹ ਵੀ ਸਟੋਕ ਮਾਰਕੀਟ ਦਾ, ਅੰਦਰੋਂ ਉਹਨੂੰ ਜੈਲਸੀ ਸੀਗੀ ਵੀ ਸ਼ਾਇਦ ਉਹਨੂੰ ਲੋਸ ਲੂਸ ਹੋ ਗਿਆ ਸੀਗਾ, ਅਤੇ ਬਸ ਉਹਨੂੰ ਜੈਲਸੀ ਸੀਗੀ ਵੀ ਇਹ ਤਰੱਕੀ ਕਰੀ ਜਾਂਦਾ ਅਤੇ ਮੈਂ ਲੋਸ ਖਾ ਕੇ ਬੈਠਾ ਵਾਂ, ਬਸ ਸ਼ਾਇਦ ਉਹਨੂੰ ਉਸ ਗੱਲ ਦਾ ਸੀਗਾ ਜੈਲਸੀ, ਬਾਕੀ ਕੁਛ ਪਾਰਕਿੰਗ ਦਾ ਸੀਗਾ, ਬਸ ਇਹ ਤੋਂ ਬਾਅਦ ਤਾਂ ਆਪਣਾ ਕੋਈ ਉਹਦੇ ਨਾਲ ਪਰਸਨਲ ਰੌਲਾ ਨਹੀਂ ਸੀ।
ਅੱਛਾ, ਉਹ ਬੰਦਾ ਵੀ। ਇੱਕ ਉਹ ਬੰਦੂਕ ਵੀ ਵਾਰ ਵਾਰ ਦਿਖਾਈ ਜਾਂਦਾ ਸੀ, ਮੈਂ ਚੱਲਣ ਨਹੀਂ ਦਿੱਤੀ, ਮੈਂ ਚੱਲਣ ਨਹੀਂ ਦਿੱਤੀ, ਇਹੋ ਜਿਹੀਆਂ ਵੀ ਸੀ। ਮਤਲਬ ਪ੍ਰੋਪਰਲੀ ਇਹ ਪਹਿਲਾਂ ਪਲੈਨਿੰਗ ਕੀਤੀ ਗਈ ਸੀ ਇਹਦੀ?
ਵੀਰੇ ਇੱਦਾਂ ਨਹੀਂ ਹੈਗਾ ਵੀ ਉਹਨੂੰ ਬੰਦੂਕ ਦਿਖਾਉਂਦਾ ਸੀ, ਉਹ ਕਹਿੰਦਾ ਵੀ ਇਹ ਵੀਡੀਓ 'ਚ ਮੈਨੂੰ ਬੰਦੂਕ ਦਿਖਾਉਂਦਾ ਸੀਗਾ। ਐਡਾ ਪਾਗਲ ਕੋਈ ਵੀ ਨਹੀਂ ਹੁੰਦਾ ਜਿਹਦੇ ਕੋਲੇ ਲਾਇਸੈਂਸੀ ਆਰਮਜ਼ ਲਾਇਸੈਂਸ ਹੈਗਾ ਵਾ, ਜਿਹਦੇ ਕੋਲੇ ਲਾਇਸੈਂਸੀ ਹਥਿਆਰ ਹੈਗਾ ਵਾ, ਉਹ ਐਂ ਨੰਗਾ ਹਥਿਆਰ ਕਿਸੇ ਨੂੰ ਨਹੀਂ ਸ਼ੋਅ ਕਰ ਸਕਦਾ, ਕਿਉਂਕਿ ਲੀਗਲ ਐਕਸ਼ਨ ਲਿਆ ਜਾ ਸਕਦਾ ਵਾ। ਇਹ ਤੁਹਾਨੂੰ ਵੀ ਪਤਾ ਹੋਣਾ, ਸਾਰਿਆਂ ਨੂੰ ਹੀ ਪਤਾ ਹੁੰਦਾ ਵਾ। ਅਤੇ ਉਹਦੇ ਵੀ ਛੋਟੇ ਛੋਟੇ ਨਿਆਣੇ ਸੀਗੇ, ਐਡਾ ਪਾਗਲ ਤਾਂ ਉਹ ਵੀ ਨਹੀਂ ਸੀਗਾ ਵੀ ਨੰਗਾ ਹਥਿਆਰ ਕਿਸੇ ਨੂੰ ਦਿਖਾਊਗਾ, ਜਿਵੇਂ ਉਹ ਵੀਡੀਓ 'ਚ ਕਹਿੰਦਾ ਵੀ ਮੈਨੂੰ ਹਥਿਆਰ ਦਿਖਾਉਂਦਾ ਹੁੰਦਾ ਸੀਗਾ, ਚੌੜ ਕਰਦਾ ਸੀਗਾ। ਬਾਕੀ ਦੇਖੋ ਜੀ, ਉਹਦਾ ਅੰਦਰੋਂ ਉਹਦਾ ਮਨ 'ਚ ਮੈਲ ਸੀਗੀ, ਉਹ ਤੁਸੀਂ ਉਹਦੇ ਚਿਹਰੇ 'ਤੇ ਵੀ ਦੇਖ ਸਕਦੇ ਹੋ, ਉਹਦੀ ਜਿਹੜੀ ਕਰਤੂਤ ਉਹਨੇ ਕੀਤੀ ਆ ਉਹ ਵੀ ਦੇਖ ਸਕਦੇ ਹੋ ਤੁਸੀਂ ਉਹਦੇ 'ਚ ਵੀ।
ਆਪਣਾ ਗੁਣ ਨਹੀਂ ਸ਼ੇਅਰ ਕਰਦਾ ਕਿਸੇ ਨਾਲ, ਬਟ ਉਹਨਾਂ ਨੇ ਆਪ ਮਿਹਨਤ ਕਰਕੇ ਸਿੱਖਿਆ, ਫਿਰ ਅੱਗੇ ਲੋਕਾਂ ਨੂੰ ਸਿਖਾਉਣ ਦੀ ਉਹਨਾਂ ਨੇ ਇੱਕ ਉਪਰਾਲਾ ਕੀਤਾ ਕਿ ਭਾਈ ਜੇ ਮੈਂ ਸਿੱਖ ਕੇ ਕਮਾ ਸਕਦਾ ਤਾਂ ਲੋਕ ਵੀ ਸਿੱਖ ਕੇ ਕਮਾ ਸਕਦੇ ਨੇ। ਪੈਸਾ ਅੱਜ ਦੀ ਡੇਟ 'ਚ ਹਰ ਕਿਸੇ ਨੂੰ ਨੀਡ ਹੈਗਾ। ਉਹਨਾਂ ਨੇ ਆਪ ਮਿਹਨਤ ਕੀਤੀ, ਫਿਰ ਥੱਲਿਓਂ ਉੱਠ ਕੇ ਕਿੱਥੇ ਤੱਕ ਪਹੁੰਚੇ, ਮਿਹਨਤ ਕਰਕੇ ਅੱਗੋਂ ਲੋਕਾਂ ਨੂੰ ਕਰਕੇ ਦਿਖਾਇਆ ਕਿ ਜੇ ਮੈਂ ਕਮਾ ਸਕਦਾ ਤਾਂ ਤੁਸੀਂ ਵੀ ਕਮਾ ਸਕਦੇ ਹੋ। ਮੈਂ ਉਹਨਾਂ ਤੋਂ 2 ਸਾਲ ਪਹਿਲਾਂ ਸਿੱਖਿਆ ਸੀ। ਮੇਰਾ ਨਾਲ ਹੋਰ ਵੀ ਬਿਜ਼ਨਸ ਹੈ ਆਪਣਾ ਕੰਮ, ਮੈਂ ਆਪਣੇ ਕੰਮ 'ਚ ਬਿਜ਼ੀ ਸੀ। ਮੈਂ ਕਿਹਾ ਚਲੋ ਸਾਈਡ ਬਾਈ ਸਾਈਡ ਜੇ ਵੀ ਕੰਮ 'ਚ ਆਪਾਂ ਜੇ ਹੱਥ ਅਜਮਾ ਸਕਦੇ ਹਾਂ ਤਾਂ ਅਸੀਂ ਵੀ ਪੈਸੇ ਅਰਨ ਕਰ ਸਕਦੇ ਹਾਂ। ਬਟ ਭਾਜੀ ਨੇ ਇੱਕ ਬੜੇ ਸੌਖੇ ਜਿਹੇ ਤਰੀਕੇ ਨਾਲ ਸਿਖਾਇਆ, ਜਿੱਦਾਂ ਪੰਜਾਬੀ ਕੇ ਲੇਮੈਨਸ ਥਿਊਰੀ ਨਾਲ ਸਿਖਾਇਆ ਕੰਮ, ਉਹ ਵੀ ਪੰਜਾਬੀ 'ਚ। ਨਹੀਂ ਤਾਂ YouTube 'ਤੇ ਤਾਂ ਬਹੁਤ ਹੈਗੇ ਨੇ ਸ਼ੇਅਰ ਮਾਰਕੀਟ ਦਾ ਕੰਮ ਸਿਖਾਉਣ ਵਾਲੇ ਜਿਹੜੇ ਕਿ ਹਿੰਦੀ ਬਹੁਤ ਬਹੁਤ ਬਿਲਕੁਲ ਠੱਗੀ ਵਾਲਾ ਕੰਮ ਹੀ ਨਹੀਂ।
ਕੋਈ ਲੋਕੀ ਠੱਗੀਆਂ ਵੀ ਬੜੇ ਮਾਰਦੇ, ਐਦਾਂ ਦੀ ਤਾਂ ਕੋਈ ਗੱਲ ਨਹੀਂ?
ਉਹਨਾਂ ਨੇ ਭਾਜੀ ਨੇ ਪਹਿਲਾਂ ਕਲੀਅਰ ਕੀਤਾ ਕਿ ਜੇ ਤੁਹਾਨੂੰ 2 ਦਿਨ 'ਚ ਮੇਰਾ ਕੰਮ ਪਸੰਦ ਆਂਦਾ, ਤੁਸੀਂ ਮੇਰੇ ਤੋਂ ਕੰਟੀਨਿਊ ਕਰੋ, ਨਹੀਂ ਤਾਂ ਤੁਹਾਡੇ ਪੈਸੇ ਵਾਪਸ। 1000 ਰੁਪਇਆ ਉਹਨਾਂ ਨੇ ਪਹਿਲਾਂ ਲਿਆ ਸੀ। ਜੇ ਉਹਨਾਂ ਨੇ ਕਿਹਾ ਕਿ ਜੇ ਤੁਹਾਨੂੰ ਪਸੰਦ ਆਏ ਕੰਮ ਤੇ ਕੰਟੀਨਿਊ ਕਰੋ, ਨਹੀਂ ਪਸੰਦ ਆਏਗਾ ਕੰਮ ਤਾਂ ਤੁਸੀਂ ਆਪਣੇ ਪੈਸੇ ਮੇਰੇ ਤੋਂ ਲੈ ਸਕਦੇ ਹੋ ਵਾਪਸ ਵਿਦਆਊਟ ਐਨੀ ਕੁਐਸਚਨ। ਜਿਹੜਾ ਬੰਦਾ ਇੰਨੀ ਧੜੱਲੇ ਨਾਲ ਗੱਲ ਕਰ ਸਕਦਾ, it ਮੀਨ ਉਹਦੇ 'ਚ ਕੋਈ ਕੁਝ ਪੱਲੇ ਹੈਗਾ ਸੀ, ਤਾਂ ਹੀ ਅਗਲਾ ਗੱਲ ਕਰਦਾ ਸੀ ਕਿ ਭਾਈ ਮੈਂ ਕੰਮ ਸਿਖਾਊਂ।
ਹਾਂ, ਕੁਝ ਇੱਦਾਂ ਦੇ ਵੀ ਯੂਟਿਊਬਰ ਹੈਗੇ ਨੇ, ਕੰਮ ਪੈਸੇ ਹਾਂ, ਬਿਲਕੁਲ ਸਿੰਪਲ ਸਿੰਪਲ ਸ਼ੋਅ ਬਹੁਤ ਕੁਝ ਕਰਨਗੇ, ਆਹ ਕਰਤਾ ਜੀ, ਉਹ ਕਰਤਾ, ਇੰਨੇ ਲੱਖ ਕਮਾ ਲਏ।
ਪੈਸੇ ਪੈਸੇ ਖਾਂਦੇ ਆ। ਮਤਲਬ ਸ਼ੋਅ ਆਫ ਨਹੀਂ ਸੀ, ਹੈ ਸੀ ਕੁਛ।
ਸ਼ੋਅ ਹਾਂ, ਪੱਲੇ ਸੀਗਾ ਭਾਜੀ, ਪੱਲੇ ਸੀਗਾ ਬੰਦੇ ਦੇ, ਐਵੇਂ ਗੱਲ ਨਹੀਂ। ਤੁਸੀਂ ਆਪ ਦੇਖਿਆ ਹੋਣਾ ਜੀ ਕਿੰਨਾ ਇਕੱਠ ਇਕੱਠਾ ਹੋਇਆ, ਸੰਗਤ ਕਿੰਨੀ ਜੁੜੀ ਆ। ਕਿਉਂ ਜੁੜੀ ਆ? ਕਿ ਅਗਲੇ ਦੇ ਕੁਝ ਹੈਗਾ ਸੀ, ਉਹਦੇ ਕੋਲ ਗੁਣ ਸੀਗਾ ਬੰਦੇ ਦੀ, ਬੰਦੇ ਨੇ ਆਪਣੀ ਕਾਬਲੀਅਤ ਸ਼ੋਅ ਕੀਤੀ ਆ ਗਏ। 4-5 ਸਾਲਾਂ 'ਚ ਹੀ ਬੰਦਾ ਕਿੱਥੋਂ ਦਾ ਕਿੱਥੋਂ ਹੀ ਯਕਦਮ ਆ ਜਾਏ, ਇੱਦਾਂ ਦਾ ਕੋਈ ਬਿਜ਼ਨਸ ਤਾਂ ਕੋਈ ਹੈ ਰਾਈਸ ਨਹੀਂ ਕਰਦਾ।
ਮਿਹਨਤ ਸੀ, ਮਿਹਨਤ ਸੀ, ਮਿਹਨਤ ਸੀ, ਮਿਹਨਤ।
ਮਿਹਨਤ, ਮਿਹਨਤ, ਪਿਓਰ ਮਿਹਨਤ, ਪਿਓਰ ਮਿਹਨਤ, ਮਿਹਨਤ ਹੈ, ਪਿਓਰ ਮਿਹਨਤ ਹੀ ਕਹਾਂਗਾ ਜੀ। ਇਹ ਤਾਂ ਹੱਡ ਭੰਨਵੀਂ ਮਿਹਨਤ ਕਹਿ ਲਓ ਜਾਂ ਜਿੱਦਾਂ ਵੀ ਸਮਾਰਟ ਵਰਕ ਕਹਿ ਲਓ। ਅੱਜ ਦੀ ਡੇਟ 'ਚ ਕਹਿੰਦੇ ਹਾਰਡ ਵਰਕ ਨਾਲੋਂ ਸਮਾਰਟ ਵਰਕ ਜ਼ਿਆਦਾ ਚੱਲਦਾ। ਭਾਜੀ ਸਮਾਰਟ ਵਰਕ ਵੀ ਕੀਤਾ ਤਾਂ ਅੱਜ ਕਰਕੇ ਤੇ ਕਿੱਥੇ ਤੇ ਕਿੱਥੇ ਪਹੁੰਚੇ। ਬਟ ਆਹ ਜਿਹੜੀ ਘਟਨਾ ਹੋਈ ਹੈ, ਇਹਨੇ ਝੰਜੋੜ ਕੇ ਰੱਖਤਾ। ਜਿੰਨੇ ਕਰੜੇ ਸ਼ਬਦਾਂ 'ਚ ਇਹਦੀ ਨਿੰਦਾ ਕੀਤੀ ਜਾਵੇ ਓਨਾ ਹੀ ਘੱਟ ਆ। ਉਹ ਬੰਦਾ ਕਹਿੰਦਾ ਚੱਲ ਸੱਟ ਫੇਟ ਮਾਰ ਕੇ ਬੰਦਾ ਡਰਾ ਦਿਓ, ਕੋਈ ਗੱਲ ਨਹੀਂ, ਪਰ ਜਾਨੋਂ ਮਾਰ ਦੇਣਾ ਇਹ ਤਾਂ ਭਾਜੀ ਬਹੁਤ ਮਾੜਾ ਕੰਮ ਕੀਤਾ। ਮੈਂ ਵਿਸ਼ਵਾਸ ਨਹੀਂ ਕਰ ਸਕਿਆ, ਮੈਂ ਪਹਿਲਾਂ ਨਹੀਂ ਆ ਸਕਿਆ।
ਤੁਹਾਨੂੰ ਪਤਾ ਕਿੱਦਾਂ ਲੱਗਿਆ ਸੀ ਇਹਨਾਂ ਬਾਰੇ?
ਮੈਂ ਭਾਜੀ ਇੰਸਟਾਗ੍ਰਾਮ 'ਤੇ ਭਾਜੀ ਨਾਲ ਮੈਂ ਜੁੜਿਆ ਹੋਇਆ, ਉੱਥੇ ਮੈਂ ਭਾਜੀ ਦੀ ਦੇਖਦਾ ਰਹਿੰਦਾ ਅਪਡੇਟਸ, ਅਤੇ ਜਦੋਂ ਮੈਨੂੰ ਪਤਾ ਲੱਗਾ ਮੈਂ ਸ਼ੌਕਡ ਹੋ ਗਿਆ। ਮੇਰਾ ਬੇਟਾ ਕਹਿੰਦਾ ਪਾਪਾ ਦੇਖਿਓ, ਮੈਂ ਸ਼ੌਕਡ, ਮੈਂ ਕਿਹਾ ਯਾਰ ਆਹ ਕੀ ਹੋ ਗਿਆ, ਵੈਰੀ ਸੈਡ ਨਿਊਜ਼। ਮੈਂ ਤਾਂ ਜ਼ਮੀਨ ਪੈਰਾਂ ਥੱਲੋਂ ਜ਼ਮੀਨ ਉੱਤੇ ਨਿਕਲ ਗਈ ਜੀ, ਆਹ ਕੀ ਕੰਮ ਬਣ ਗਿਆ। ਅਤੇ ਫਿਰ ਸੰਸਕਾਰ ਮੌਕੇ ਨਹੀਂ ਆ ਸਕਿਆ। ਮੈਂ ਕਿਹਾ ਨਹੀਂ, ਅੱਜ ਅੰਤਿਮ ਅਰਦਾਸ ਹੋਈ ਹੈ।
ਨਹੀਂ, ਤੁਹਾਨੂੰ ਇੱਕ ਜ਼ਿੰਦਗੀ ਨਵੀਂ ਵੀ ਦਿੱਤੀ ਉਹਨਾਂ ਨੇ ਵੀ।
ਭਾਜੀ ਬਿਲਕੁਲ ਇੱਕ ਗੁਣ ਨਵਾਂ ਸਿਖਾਇਆ। ਮੇਰੀ ਆਪਣੀ ਟਰੇਡ ਆ, ਆਪਣਾ ਕੰਮ ਕਰਦਾ, ਪਰ ਇੱਕ ਨਵੀਂ ਲਾਈਨ ਸਿਖਾਈ ਕਿ ਯਾਰ ਤੁਸੀਂ ਸਾਈਡ ਬਾਏ ਸਾਈਡ ਇਹ ਵੀ ਕੰਮ ਕਰ ਸਕਦੇ ਹੋ। ਕੰਪਿਊਟਰ 'ਤੇ ਬਹਿਣਾ, ਮੇਰਾ ਵੀ ਕੰਪਿਊਟਰ ਦਾ ਹੀ ਕੰਮ ਹੈ, ਕੰਪਿਊਟਰ 'ਤੇ ਬਹਿ ਕੇ ਨਾਲ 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 ਤੁਸੀਂ ਇਹ ਵੀ ਹੱਥ ਪੈਰ ਆਪਣੀ ਮਿਹਨਤ ਕਰਕੇ ਟਾਈਮ ਲਗਾ ਕੇ ਤੁਸੀਂ ਇਹ ਵੀ ਗੁਣ ਅਡੋਪਟ ਕਰਕੇ ਪੈਸੇ ਕਮਾ ਸਕਦੇ ਹੋ।
ਹੂੰ
ਮੈਂ ਤਾਂ ਇਹ ਭਾਜੀ ਮੇਰੇ ਕੋਲ ਤਾਂ ਹੁਣ ਲਫ਼ਜ਼ ਨਹੀਂ ਹੈਗੇ, ਮੈਂ ਭਾਜੀ ਕੀ ਵਡਿਆਈ ਕਰਾਂ ਹੁਣ। ਹਰ ਕਹਿਣਗੇ ਬੰਦਾ ਚਲਾ ਗਿਆ, ਹੁਣ ਵਡਿਆਈ ਕਰੀ ਜਾਂਦਾ ਇਹਦੀ, ਬਟ ਨਹੀਂ ਭਾਜੀ, ਉਹ ਵਡਿਆਈ ਦੇ ਕਾਬਲ ਸੀਗਾ, ਡਿਜ਼ਰਵ ਕਰਦਾ ਸੀ ਭਾਜੀ।
ਹੂੰ
ਉਹ ਕਹਿੰਦੇ ਪਹਿਲਾਂ ਡਿਜ਼ਰਵ then desire, ਉਹ ਬਾਕੀ ਉਹ ਡਿਜ਼ਰਵ ਕੀਤਾ, ਫਿਰ ਡਿਜ਼ਾਇਰ ਕੀਤਾ, ਅਗਲੇ ਨੇ ਗੱਡੀਆਂ ਲਈਆਂ, ਜੋ ਵੀ ਕੀਤਾ, ਬਟ ਵਾਹਿਗੁਰੂ ਨੇ ਉਹਨੂੰ ਕਿਰਪਾ ਕੀਤੀ ਤੇ ਫੇਰ ਹੀ ਕੰਮ ਬਣਿਆ ਨਾ। ਬਿਨਾਂ ਕਿਰਪਾ ਤੋਂ ਵਾਹਿਗੁਰੂ ਦੀ ਮਿਹਨਤ ਤੋਂ ਬੰਦੇ ਦੀ ਕੁਛ ਨਹੀਂ ਹੁੰਦਾ ਭਾਜੀ। ਐਵੇਂ ਗੱਲਾਂ ਨੂੰ ਗਲੋਰ ਜੋ ਮਰਜ਼ੀ ਬਣਾਈ ਜਾਏ, ਉਹ ਨਹੀਂ ਕੰਮ ਕੀਤਾ। ਭਾਜੀ ਨੇ ਮਿਹਨਤ ਕੀਤੀ, ਵਾਹਿਗੁਰੂ ਨੇ ਕਿਰਪਾ ਕਰਤੀ, ਹੋਰ ਕੀ ਚਾਹੀਦਾ ਬੰਦੇ ਨੂੰ? ਬੰਦਾ ਇਹੀ ਕੁਛ ਕਹਿੰਦਾ ਮੈਂ ਕਿ ਮਿਹਨਤ ਕਰਾਂ, ਰਹਿਮਤ ਤੇਰੀ ਹੋ ਜਾਵੇ, ਫਿਰ ਵਾਰੇ ਨਿਆਰੇ ਆ। ਬਟ ਆਹ ਵਾਰੇ ਨਿਆਰਿਆਂ 'ਚੋਂ ਭਾਜੀ ਨਾਲ ਆਹ ਕੰਮ ਹੋ ਜੇ, ਬੜੀ ਮਾੜੀ ਗੱਲ, ਬੜੀ ਮਾੜੀ ਗੱਲ।
ਯਕੀਨ ਤਾਂ ਨਹੀਂ ਹੋਇਆ ਹੋਣਾ।
ਮੈਂ ਕਿਹਾ ਭਾਜੀ ਮੇਰੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ, ਕਿੱਦਾਂ ਯਕੀਨ ਕਰਾਂ ਯਾਰ। ਬੰਦਾ ਕਹਿੰਦਾ ਯਾਰ ਕਿਸੇ ਨੇ ਫੇਕ ਪੋਸਟ ਪਾਤੀ ਆ ਐਵੇਂ, ਤੁਹਾਨੂੰ ਪਤਾ ਅੱਜ ਕੱਲ੍ਹ ਫੇਕ ਵੀ ਬੜਾ, AI ਦਾ ਜ਼ਮਾਨਾ ਹੈ, ਅਤੇ AI ਨਾਲ ਜਨਰੇਟ ਕਰਕੇ ਕੁਛ ਵੀ ਪਾ ਦਿਓ ਬੰਦੇ ਨੂੰ ਡਿਫੇਮ ਕਰਨ ਲਈ। ਬਟ ਨਹੀਂ, ਜਦੋਂ ਵਾਕਈ ਦੋ ਚਾਰ ਇੱਧਰ ਉੱਧਰੋਂ ਪਤਾ ਲੱਗਾ, ਭਾਜੀ ਨੇ ਜਦ ਲੇਟਿਆਂ ਦੀ ਫੋਟੋ ਦੇਖੀ, ਗੱਡੀ ਅੱਗ ਲੱਗੀ ਦੇਖੀ, ਅਤੇ ਫਿਰ ਵਿਸ਼ਵਾਸ ਹੋਇਆ ਯਾਰ ਆਹ ਤਾਂ ਕੰਮ।
ਕਦੇ ਕਦੇ ਤੁਹਾਡੇ ਨਾਲ ਵੈਸੇ ਗੱਲਬਾਤ ਕਰਦੇ?
ਹਾਂ, ਮੇਰੀ ਭਾਜੀ ਫੋਨ 'ਤੇ ਹੀ ਗੱਲ ਹੁੰਦੀ ਸੀ ਉਹਨਾਂ ਨਾਲ, ਫੋਨ 'ਤੇ ਗੱਲ ਹੋਈ, ਪਰਸਨਲੀ ਕਦੀ ਨਹੀਂ ਮੈਂ ਮਿਲਿਆ।
ਫੋਨ ਤੇ ਹੀ ਗੱਲ ਹੁੰਦੀ। ਦੋ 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 ਅੱਜ ਜੋ ਜਿਹੜੇ ਜੁੜਵਾ ਨੇ, ਉਹਨਾਂ ਨੂੰ ਦੇਖ ਕੇ ਵੀ ਹੁੰਦਾ ਵੀ।
ਭਾਜੀ ਦੇਖੋ, 2 ਸਾਲ ਦਾ ਮਾਸੂਮ ਕੀ ਆ, ਉਹਦਾ ਜਸਟ ਪਾਪਾ ਕਹਿਣਾ ਸਿੱਖਿਆ। ਅੱਗੋਂ ਹੁਣ ਪਾਪਾ ਤੇ ਉਹਦਾ ਵਾਹਿਗੁਰੂ ਨੇ ਨਜ਼ਰ ਨਹੀਂ ਆਉਣਾ, ਦਾਦਾ ਦਾਦੀ ਨੇ, ਮੰਮੀ ਨੇ, ਵਾਟਐਵਰ ਹੋਰ ਰਿਸ਼ਤੇਦਾਰ ਨੇ, ਬਟ ਜਿਹੜਾ ਪਿਓ ਦਾ ਕਿਰਦਾਰ ਉਹ ਪਿਓ ਹੀ ਨਿਭਾ ਸਕਦਾ ਭਾਜੀ, ਹੋਰ ਕੋਈ ਨਹੀਂ ਨਿਭਾ ਸਕਦਾ। ਜੋ ਮਰਜ਼ੀ ਕਹਿ ਲਈਏ, ਕਹਿੰਦੇ ਨਾ ਲੱਖ ਦਾਰੂ ਇੱਕ ਘਿਓ, ਸੋ ਚਾਚਾ ਇੱਕ ਪਿਓ। ਉਹ ਚੀਜ਼ ਹੈ ਕਿ ਭਾਜੀ ਪਿਓ ਨਹੀਂ ਨਜ਼ਰ ਮਿਲਣਾ, ਜੋ ਮਰਜ਼ੀ ਕਰ ਲਓ ਦੁਨੀਆ 'ਚ। ਬਾਕੀ ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ, ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਮਾੜਾ ਟਾਈਮ ਆਇਆ, ਹੁਣ ਵਾਹਿਗੁਰੂ ਨੂੰ ਇਹੀ ਅਰਦਾਸ ਕਰਾਂਗੇ ਕਿ ਪਰਿਵਾਰ 'ਚ ਭਾਣਾ ਮੰਨਣ ਦਾ ਬਲ ਬਖਸ਼ਣ ਪਰਿਵਾਰ ਨੂੰ। Thank you.